ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਅੱਜ ਬਹੁਤ ਵੱਡੀ ਜਾਣਕਾਰੀ ਦੇਣ ਚੱਲੇ ਆ। ਇੱਧਰ ਆਪਣੇ ਮਿਸਤਰੀ ਸਾਹਿਬ ਆ। ਜਿਹੜੀਆਂ ਲੋਹੇ ਦੀਆਂ ਟੀਨਾਂ ਵਾ, ਇਹ ਤੁਸੀਂ ਕਦੇ ਵੀ ਜ਼ਿੰਦਗੀ 'ਚ ਨਹੀਂ ਪਾਉਣੀਆਂ। ਜੇ ਪਾਉਣੀਆਂ ਵਾ ਤਾਂ ਟਾਟਾ ਦੀ ਮੋਹਰ ਵੇਖ ਕੇ ਪਾਉਣੀਆਂ ਵਾ। ਇਹਨੇ ਸਿਰਫ ਕੱਢੇ ਆਪਣੇ ਕੋਲ ਪੰਜ ਸਾਲ, ਪੰਜਵੇਂ ਸਾਲ ਵੀ ਮੰਨ ਕੇ ਚੱਲੋ ਵੀ ਚੋਣ ਦਾ ਵੀ ਅਸੀਂ ਮੋਹਰੇ ਨਿਕਲ ਆਏ ਵਿੱਚ ਕਿੱਡੇ ਕਿੱਡੇ ਜੰਗਾਲ ਪੈ ਗਿਆ ਇਹਨਾਂ ਨੂੰ। ਆਖਣ ਨੂੰ ਤਾਂ ਜਿਸਤੀ ਦੀਆਂ ਆਖ ਦਿੰਦੇ ਆ, ਪਰ ਬਹੁਤ ਜ਼ਿਆਦੀਆਂ ਗਲ ਗਈਆਂ, ਜੰਗਾਲ ਪੈ ਗਿਆ ਇਹਨਾਂ ਨੂੰ। ਤੇ ਹੁਣ ਲੱਗੇ ਆ ਫਾਈਬਰ ਦੀਆਂ ਪਾਉਣ। ਤੇ ਇਹ ਭੁੱਲ ਕੇ ਵੀ ਨਾ ਪਾਇਓ, ਇੱਕ ਤਾਂ ਮਹਿੰਗੀਆਂ ਪੈਂਦੀਆਂ, ਇੱਕ ਇਹ ਸਿੰਮਦੀਆਂ ਸਿਆਲ 'ਚ। ਆਹ ਵੇਖੋ ਜੰਗਾਲ ਕਿੱਦਾਂ ਪੈ ਗਿਆ। ਜੇ ਕਿਸੇ ਨੇ ਪਾਉਣੀਆਂ ਹੀ ਪਾਉਣੀਆਂ, ਉਹ ਟਾਟਾ ਦੀਆਂ ਪਾਓ, ਇਹ ਮੋਹਰ ਵੇਖ ਕੇ, ਚੰਗੀਆਂ ਗਰੰਟੀ ਵਾਲੀਆਂ। ਬਾਕੀ ਉਦੋਂ ਪਤਾ ਨਹੀਂ ਹੁੰਦਾ ਆਪਾਂ ਨੂੰ, ਪੰਜ ਛੇ ਸਾਲ ਪਹਿਲਾਂ ਪਾਈਆਂ ਤੇ ਉਹ ਪੈਸੇ ਪੂਰੇ ਲਾ ਗਿਆ, ਟੀਨ ਵੀ ਮਾੜੀ ਦਿੱਤੀ। ਇਹ ਚੱਕਰ ਕਰਕੇ ਹੁਣ ਲੱਗੀਆਂ ਦੂਜੀਆਂ ਪਾਉਣ ਫਾਈਬਰ ਵਾਲੀਆਂ, ਦੁਬਾਰਾ ਖਰਚਾ ਹੋਣ ਲੱਗਾ ਫਿਰ। ਇਹ ਮੇਰਾ ਵੀਰ ਕੋਈ ਨਾ ਹੀ ਪਾਵੇ ਲੋਹੇ ਵਾਲੀਆਂ ਜਿਹੜੀਆਂ ਜਿਸਤੀ ਵਾਲੀਆਂ, ਤੇ ਪਾਉਣੀਆਂ ਤੇ ਟਾਟਾ ਦੀ ਪਾਵੇ ਮੋਹਰ ਵੇਖ ਕੇ।
ਉਹਦਾ ਮਤਲਬ ਟਾਟਾ ਦੀ ਵੀ ਸਹੀ ਹੈ।
ਟਾਟਾ ਦੀ ਸਹੀ ਹੈ, ਉਹ ਪਈਆਂ ਨੂੰ ਕਈਆਂ ਨੂੰ ਦਸ ਦਸ ਸਾਲ ਹੋ ਗਏ ਆ। ਹਾਂ, ਇਸ ਚੱਕਰ ਤੋਂ। ਮਿਹਰਬਾਨੀ ਸਰ। ਅੱਛਾ, ਤਾਂ ਨੂੰ ਫੜਾਏਗਾ ਇਹ? ਬਸ ਠੀਕ ਹੈ, ਐਂ ਮੋੜ ਫਿਰ ਇਹਨੂੰ।
ਆਹੋ।
ਆਹੋ।
ਦਾਦਾ ਕੀ ਕਰਨਾ ਵਾ, ਅੱਖ ਰਹਿਣ ਕਰ ਗਿਆ।
ਚੱਲ ਬੜੀ ਬਾਤ ਇਹਨੂੰ।
ਅੱਪੜੂ ਹੱਥ।